ਚੱਲ ਕੋਈ ਨਹੀਂ ਕੀ।
ਨਹੀਂ, ਬੱਲੇ ਨੂੰ।
ਚੱਲ ਕੋਈ ਨਹੀਂ ਕੀ। ਇਹ ਬੋਲਣ ਦੀ ਤਮੀਜ਼ ਆ ਤੈਨੂੰ?
ਮੈਂ ਬਚਾਉਂਗਾ, ਫਿਰ ਦੁਕਾਨ ਬਣਾਉਂਗਾ, ਫਿਰ ਅੰਦਰ ਬਣੂਗਾ, ਫਿਰ।
ਇਹ ਤੂੰ ਦੇਖਣਾ, ਮੈਂ ਨਹੀਂ ਦੇਖਣਾ। ਬਣਾਉਂਗਾ ਤਾਂ ਨਾ ਕੰਮ।
मैं तो ये बोला कि सब साफ सुथरा सामान रखना।
ओपन नहीं रखना।
ओपन नहीं रखूंगा, ढक के रखना है सर जी।
ढक के कैसे रखना? क्यों नहीं रखना बनाते?
कह रहे कैबिन बना लो शीशे का।
कैबिन बनाओ शीशे का कैबिन।
ठीक है।
ये लोग नहीं कहीं खाते मच्छी, आप उनको भी दिखाते हो।
ठीक है।
लोग नहीं लाइक करते, सभी लोग नहीं खाते।
ठीक है सर।
जिसको खाता है उसको खिलाओ। लोग उधर जाते हैं, लोगों की लुधियाना से कंप्लेंट आई मुझे, तो लोग चिंतपूर्णी माता के दर्शनों के लिए जाते हैं, वो कहते हैं ये मच्छी मार्केट का करो कुछ।
सही है, सही है, ठीक है।
ਸਹੀ ਗੱਲ ਹੈ।
बिल्कुल सही है।
शर्म नहीं आती यार? तुम्हारी टोपी, कैप।
अंदर पर है सर।
तो फिर अंदर वो दूध देता है, उसको लगाओ सिर पे।
ठीक है सर।
ग्लव्स क्यों नहीं पहने? एप्रन कहाँ है तेरा? चिकन का काम करता है, तेरा एप्रन कहाँ है? ਇਹ ਚੀਜ਼ਾਂ ਜੇ ਕੋਈ ਇਹਦਾ ਫੂਡ ਸੇਫਟੀ ਗੀਅਰ ਕਿਸੇ ਦੇ ਨਹੀਂ ਹੈਗੇ, ਇਹ ਵੀ ਵਿੱਚ ਲਿਖੋ, ਆਉਣ ਵਾਲੇ ਸਮੇਂ 'ਚ ਇਹ ਵੀ ਲਿਖੋ। हाँ।
ठीक है सर, मैं लगा लूंगा।
तेरे को तो ठीक करूंगा।
कोई बात नहीं सर।
तेरे को तो बोलने की भी तमीज सिखाऊंगा।
ओ सर।
तेरी ਜਿਹੜੀ अकड़ है ना, वो ठीक करेंगे हम।
ओ सर।
हाँ।
नहीं।
अच्छा, इधर अगले ਦੇ ਵੀ चलिए। हाँ, तो चिकन का ये नहीं चलेगा। लाइसेंस बनाओ, 2000 रुपया सालाना वाला, ये नहीं, रजिस्ट्रेशन नहीं चलेगा। इसका शीशे का बनाओ, उसमें रखो। ये लोग नहीं खाते कहीं, उनको क्यों खिलाते हो? लोग नहीं लाइक, ये लोगों की कंप्लेंट आ रही है बार बार। लोग माता के दर्शनों के लिए जाते हैं, चिंतपूर्णी माता, और वो कहते हैं यहाँ मार्केट खुला है, नहीं अच्छा लगता लोगों को। है ये बंद, ये आपको टाइम दे दिया, अब ऐसा नहीं होगा काम। पर्दे में करो, कटाई भी पर्दे में करनी, सामने नहीं कोई कर सकता। लाइसेंस बनाओ उसका, नोटिस दो ਇਹਨੂੰ, ਨੋਟਿਸ ਕਰੋ। ਚਲੋ ਇੱਧਰ ਆਓ। ਕਿੱਥੇ ਦਾ ਤੂੰ ਹੈ?
ਲਾਇਸੈਂਸ ਲਿਆ ਸਾਹਿਬ ਨੇ।
ਵੀ ਕੋਈ ਕਾਰਵਾਈ ਕਰੋ। ਇਹਨਾਂ ਨੂੰ ਪਹਿਲਾਂ ਵੀ ਕਿੰਨੀ ਵਾਰੀ ਵਾਰਨ ਕੀਤਾ, ਪਰ ਇਹਨਾਂ ਤੇ ਨਹੀਂ ਅਸਰ ਹੋਇਆ। ਅੱਜ ਵੀ ਦੇਖਿਆ ਮੱਖੀਆਂ ਉਦਾਂ ਹੀ ਆ, ਹਾਈਜੀਨ ਦਾ ਕੋਈ ਖਿਆਲ ਨਹੀਂ, ਕੋਈ ਫੂਡ ਸੇਫਟੀ ਮੈਜ਼ਰ ਨਹੀਂ ਲਏ, ਕਿਸੇ ਨੇ ਕੈਪ ਨਹੀਂ ਪਾਈ, ਕਿਸੇ ਨੇ ਗਲਵਜ਼ ਨਹੀਂ ਪਾਏ, ਕਿਸੇ ਨੇ ਐਪਰਨ ਨਹੀਂ। ਖਾਸ ਕਰਕੇ ਮੀਟ ਦਾ ਕੰਮ ਕਰਦੇ, ਇਹਨਾਂ ਦਾ ਐਪਰਨ ਤਾਂ ਹਰ ਇੱਕ ਦਾ ਹੋਣਾ ਹੀ ਚਾਹੀਦਾ। ਕਿਸੇ ਕੋਲ ਐਪਰਨ ਨਹੀਂ ਹੈਗਾ। ਇਹ ਨੋਟਿਸ ਦੇ ਚੱਲੇ, ਸਰਵ ਕਰਤਾ, ਸਾਈਨ ਕਰਾ ਲਿਆ, ਰਿਸੀਵ ਕਰਾਤਾ ਇਹਨਾਂ ਨੂੰ। ਇੱਕ ਹਫ਼ਤੇ ਦਾ ਟਾਈਮ ਦਿੱਤਾ। ਇੱਕ ਹਫ਼ਤੇ ਦੇ ਵਿੱਚ ਅਗਰ ਇਹਨਾਂ ਨੇ ਇਹ ਚੀਜ਼ਾਂ ਨਹੀਂ ਲਾਗੂ ਕੀਤੀਆਂ, ਤਾਂ ਜਿਹੜਾ ਜਿਹੜਾ ਬੰਦੇ ਨੇ ਨਹੀਂ ਲਾਗੂ ਕੀਤੀਆਂ, ਉਹਦਾ ਕੰਮ ਬੰਦ ਹੋ ਜਾਊਗਾ, ਲਾਇਸੈਂਸ ਰੱਦ ਕਰ ਦਾਂਗੇ।
ਔਰ ਅਨਹਾਈਜੀਨ ਦਾ ਚਲਾਨ ਵੀ ਕਰਾਂਗੇ, ਕੋਰਟ ਵਿੱਚ ਵੀ ਪੇਸ਼ ਕਰਾਵਾਂਗੇ ਇਹਨਾਂ ਨੂੰ, ਜਿਹੜਾ ਲੀਗਲ ਕਾਰਵਾਈ ਪੂਰੀ ਤੋਂ ਲੰਘਾਵਾਂਗੇ। ਇਹਨਾਂ ਨੂੰ ਪਤਾ ਲੱਗੂਗਾ ਵੀ ਕੋਈ ਕਾਨੂੰਨ ਵੀ ਹੈਗਾ, ਕੋਈ ਫੂਡ ਸੇਫਟੀ ਐਕਟ ਵੀ ਹੈਗਾ ਇਸ ਦੇਸ਼ 'ਚ, ਤਾਂ ਹੈ ਹੀ ਨਹੀਂ, ਛਿੱਕੇ ਟੰਗਿਆ ਹੋਇਆ ਇਹਨਾਂ ਨੇ। ਔਰ ਜ਼ਿਆਦਾਤਰ ਇਹ ਜਿੰਨੇ ਮੈਂ ਬੰਦੇ ਇੱਧਰ ਦੇਖੇ, ਸਾਰੇ ਪ੍ਰਵਾਸੀ ਆ, ਤੇ ਮੈਨੂੰ ਇਹਨਾਂ ਤੋਂ ਕੋਈ ਇਤਰਾਜ਼ ਨਹੀਂ ਹੈਗਾ, ਪਰ ਇਹ ਫੂਡ ਸੇਫਟੀ ਦੇ ਨਿਯਮਾਂ ਨੂੰ ਤਾਂ ਸਮਝਦੇ ਹੀ ਕੱਖ ਨਹੀਂ ਨਾ। ਇਹ ਤਾਂ ਕਹਿੰਦੇ ਜੋ ਗੰਦ ਖਿਲਾ ਦਿਓ ਲੋਕਾਂ ਨੂੰ। ਸੋ ਅਸੀਂ ਇਹ ਪੰਜਾਬ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹੁਣ ਹਰ ਬੰਦਾ ਨਹੀਂ ਖਾਂਦਾ, ਕੋਈ ਬੰਦੇ ਵੈਜ, ਨਾਨ ਵੈਜ ਨਹੀਂ ਖਾਂਦੇ, ਉਹ ਨਹੀਂ ਲਾਈਕ ਕਰਦੇ, ਉਹਨਾਂ ਨੂੰ ਤਾਂ ਸਾਹਮਣੇ ਦੇਖ ਕੇ ਵੀ ਅੱਛਾ ਨਹੀਂ ਲੱਗਦਾ। ਜਿਹੜਾ ਖਾਂਦਾ ਹੈ ਉਹਨੂੰ ਪਰਦੇ 'ਚ ਕਰੋ ਆਪਣਾ ਕੰਮ, ਲੋਕਾਂ ਨੂੰ ਖਿਲਾਓ, ਸੋਹਣਾ ਬਿਜ਼ਨਸ ਕਰੋ। ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ। Food Safety Standard Authority of India ਦੇ ਜਿਹੜੇ ਨਿਯਮ ਆ, ਉਹਨਾਂ ਨੂੰ ਇਨਮਿਨ ਲਾਗੂ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਲਾਇਸੈਂਸ ਲੈ ਕੇ ਜਿਹੜੇ ਵੀ, ਔਰ ਹਾਈਜੀਨ ਹੋਊਗੀ, ਔਰ ਇਹਨਾਂ ਨੂੰ ਆਪ ਨੂੰ ਵੀ ਉਹ ਚੰਗਾ ਲੱਗਣਾ ਪੈਣਾ। ਹਾਲ ਦੀ ਘੜੀ ਇਹਨਾਂ ਨੂੰ ਬੁਰਾ ਲੱਗਦਾ, ਪਰ ਜਦੋਂ ਇਹ ਚੀਜ਼ਾਂ ਲਾਗੂ ਹੋ ਗਈਆਂ, ਇਹਨਾਂ ਨੂੰ ਵੀ ਖਰਾ ਲੱਗਣਾ। ਜਦ ਇਹ ਇੰਨੀ ਕਮਾਈ ਕਰਦੇ ਆ, ਇੱਕ ਛੋਟਾ ਜਿਹਾ ਕੈਬਨ ਕਿਉਂ ਨਹੀਂ ਬਣਾਉਂਦੇ ਸ਼ੀਸ਼ੇ ਦਾ? ਮੈਂ ਇਹ ਚੀਜ਼ਾਂ ਇਨਸ਼ੋਰ ਕਰੂੰਗਾ, ਮੇਕ ਸ਼ੋਰ ਕਰਾਂਗੇ। ਐਸਐਸਪੀ ਹੁਸ਼ਿਆਰਪੁਰ ਜਿਹੜੇ ਆ, ਉਹਨਾਂ ਦੇ ਵੀ ਬਹੁਤ ਧੰਨਵਾਦੀ ਆ। ਉਹ ਸਾਨੂੰ ਸਿਕਿਉਰਿਟੀ ਵੀ ਪ੍ਰੋਵਾਈਡ ਕਰਦੇ ਆ। ਹਰ ਜਗ੍ਹਾ ਵੀ ਜਿੱਥੇ ਜਾਂਦੇ, ਉਹਨਾਂ ਦੇ ਹੈਗਾ ਵੀ ਤੁਹਾਡੇ ਨਾਲ ਸਿਕਿਉਰਿਟੀ ਜਾਊਗੀ। ਅੱਜ ਸਾਡੇ ਨਾਲ ਪੁਰਹੀਰਾਂ ਚੌਂਕੀ ਦੇ ਮੁਲਾਜ਼ਮ ਵੀ ਸਾਥ ਦੇ ਰਹੇ ਆ। ਅਸੀਂ ਐਸਐਸਪੀ ਸਾਹਿਬ ਦਾ ਵੀ ਧੰਨਵਾਦੀ ਆ, ਸ਼ੁਕਰਗੁਜ਼ਾਰ ਆ। ਤੇ ਔਰ ਨਾਲ ਦੇ ਨਾਲ ਇਹ ਕਹਿੰਦੇ ਆ, ਇਹ ਵੀ ਨਾਲ ਸਾਥ ਦੇਣਗੇ ਸਾਡੇ ਆਉਂਦੇ ਸਮੇਂ 'ਚ। ਔਰ ਹਰ ਤਰੀਕੇ ਨਾਲ ਅਸੀਂ ਜਿਹੜਾ ਇਹਨਾਂ ਨੂੰ ਨਾ ਫੂਡ ਸੇਫਟੀ ਦੇ ਨਿਯਮ ਲਾਗੂ ਕਰਾ ਕੇ ਹਟਾਂਗੇ। ਮਿਸ਼ਨ ਤੰਦਰੁਸਤ ਪੰਜਾਬ ਜਿਹੜਾ ਹੈ, ਉਹਨੂੰ ਲਾਗੂ ਕਰਾਂਗੇ। ਮੈਂ ਇਹੀ ਕਹਿਣਾ ਚਾਹੁੰਦਾ, ਇਹਨੂੰ ਲਾਈਟਲੀ ਨਾ ਲਿਓ, ਸੀਰੀਅਸਲੀ ਲਿਓ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣਾ ਸਾਰੀਆਂ ਚੀਜ਼ਾਂ ਨਾਰਮਲ ਹੋ ਜਾਣ ਔਰ ਲੋਕੀ ਫੋਨ ਕਰਕੇ ਤੁਹਾਨੂੰ ਕਹਿਣ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਵੀ ਲੋਕੀ ਪ੍ਰੇਜ਼।